ਆਓ ਸੰਤਾਂ ਦੇ ਹੱਥ।
ਹਾਂਜੀ ਦੋਸਤੋ, ਜਿਵੇਂ ਕਿ ਤੁਸੀਂ ਸਾਰੇ ਜਾਣਦੇ ਹੋ, ਸ਼ੰਭੂ ਬਾਰਡਰ ਤੇ ਕਿਸਾਨਾਂ ਨੇ ਪੱਕਾ ਮੋਰਚਾ ਲਾਇਆ ਹੋਇਆ ਹੈ। ਦਿੱਲੀ ਜਾਣ ਲਈ ਪੁਲਿਸ ਫੋਰਸ ਨਾਲ ਲਗਾਤਾਰ ਜਦੋਜਹਿਦ ਕਰ ਰਹੇ ਨੇ। ਮੋਰਚੇ ਦੌਰਾਨ ਇੱਕ ਵੀਡੀਓ ਬਹੁਤ ਹੀ ਜ਼ਿਆਦਾ ਵਾਇਰਲ ਹੋ ਰਹੀ ਹੈ। ਇਹ ਵੀਡੀਓ ਇੱਕ ਨੌਜਵਾਨ ਕਿਸਾਨ ਨੇ ਬਣਾਈ ਹੈ ਤੇ ਦੱਸਿਆ ਜਾ ਰਿਹਾ ਹੈ ਇਹ ਸ਼ੰਭੂ ਬਾਰਡਰ ਦੀ ਵੀਡੀਓ ਹੈ। ਸ਼ੰਭੂ ਬਾਰਡਰ ਤੇ ਅਸਮਾਨ ਦੇ ਵਿੱਚ ਪੰਜਾਬੀਆਂ ਨੂੰ ਇੱਕ ਬਾਜ ਦਿਖਾਈ ਦਿੱਤਾ ਤੇ ਬਾਜ ਵੱਲ ਵੇਖ ਕੇ ਪੰਜਾਬੀਆਂ ਨੇ ਬੋਲੇ ਸੋ ਨਿਹਾਲ ਦੇ ਜੈਕਾਰੇ ਲਾਉਣੇ ਸ਼ੁਰੂ ਕਰ ਦਿੱਤੇ ਸੀ। ਤੇ ਆ ਤੁਸੀਂ ਦੇਖ ਸਕਦੇ ਹੋ ਕਿ ਅਸਮਾਨ ਵਿੱਚ ਬਾਜ ਉੱਡ ਰਿਹਾ ਤੇ ਸਾਰੇ ਕਿਸਾਨ ਉਸ ਬਾਜ ਦੇ ਵੱਲ ਵੇਖ ਰਹੇ ਨੇ। ਬਾਜਾਂ ਵਾਲੇ ਦੇ ਬਾਜ ਨੇ ਆਪਣੀ ਹਾਜ਼ਰੀ ਲਵਾਈ ਹੈ ਸੰਗਤ ਦੇ ਵਿੱਚ ਆ ਕੇ। ਇਸੇ ਵੀ ਤਰ੍ਹਾਂ ਦੋਸਤੋ, ਜਦੋਂ ਵੀ ਕੋਈ ਕੌਮ ਤੇ ਭੀੜ ਪੈਂਦੀ ਹੈ, ਦਸ਼ਮੇਸ਼ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਬਾਜ ਹਮੇਸ਼ਾ ਆਪਣੀ ਕੌਮ ਦੀ ਰਾਖੀ ਕਰਦਾ। ਇਸੇ ਤਰ੍ਹਾਂ ਸ਼ੰਭੂ ਬਾਰਡਰ ਤੇ ਵੀ ਦਸ਼ਮੇਸ਼ ਪਿਤਾ ਜੀ ਦਾ ਬਾਜ ਉਡਾਰੀਆਂ ਮਾਰ ਰਿਹਾ। ਤੁਹਾਨੂੰ ਦੱਸ ਦਈਏ, ਪਿਛਲੇ ਕਿਸਾਨੀ ਮੋਰਚੇ ਵੇਲੇ ਵੀ ਬੜੀ ਵਾਰ ਬਾਜ ਉੜਦਾ ਵੇਖਿਆ ਗਿਆ ਸੀ ਤੇ ਇੱਥੋਂ ਤੱਕ ਕਿ ਜਦੋਂ ਲਾਲ ਕਿਲੇ ਤੇ ਦੀਪ ਸਿੱਧੂ ਨੇ ਝੰਡਾ ਚੜਾਇਆ ਸੀ ਤਾਂ ਉਦੋਂ ਵੀ ਅਸਮਾਨ ਵਿੱਚ ਬਾਜ ਵਿਖਾਈ ਦਿੱਤਾ ਸੀ। ਉਸੇ ਤਰ੍ਹਾਂ ਦਸ਼ਮੇਸ਼ ਪਿਤਾ ਆਪਦੀ ਕੌਮ ਤੇ ਜਦੋਂ ਵੀ ਕੋਈ ਭੀੜ ਪੈਂਦੀ ਹੈ ਤਾਂ ਰਾਖੀ ਕਰਦੇ ਨੇ, ਅੰਗ ਸੰਗ ਰਹਿੰਦੇ ਨੇ। ਦਸ਼ਮੇਸ਼ ਪਿਤਾ ਆਪਣੀ ਕੌਮ ਨੂੰ ਹਾਰਨ ਨਹੀਂ ਦਿੰਦੇ। ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਤੇ ਸਾਡੇ YouTube page ਨੂੰ ਵੀ ਫੋਲੋ ਜ਼ਰੂਰ ਕਰਿਓ ਤੇ ਬਾਕੀ ਕਮੈਂਟਾਂ ਦੇ ਵਿੱਚ ਬੋਲੇ ਸੋ ਨਿਹਾਲ, ਸਤਿ ਸ਼੍ਰੀ ਅਕਾਲ ਦੇ ਨਾਰੇ ਜ਼ਰੂਰ ਲਾਇਓ ਅਤੇ ਪੰਜਾਬ ਦੀਆਂ ਕਿਸਾਨ ਜਥੇਬੰਦੀਆਂ, ਪੰਜਾਬ ਦੇ ਗੱਭਰੂ, ਪੰਜਾਬ ਦੇ ਬਾਪੂਆਂ ਦੇ ਲਈ ਅਰਦਾਸ ਜ਼ਰੂਰ ਕਰਿਓ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰੇ।
ਤਕੜੇ ਹੋ?
ਹਾਂਜੀ।
ਚੜ੍ਹਦੀ ਕਲਾ। ਕਿੱਥੋਂ ਆਏ ਹੋ ਬੇਬੇ?
ਅਸੀਂ ਸਠਿਆਲੇ।
ਇਹ ਕਿੱਥੇ ਰਹਿ ਗਿਆ?
ਅੰਮ੍ਰਿਤਸਰ ਜ਼ਿਲ੍ਹਾ।
ਅੰਮ੍ਰਿਤਸਰ, ਮਾਝੇ ਦੇ ਹੋ, ਮਾਝੇ ਤੋਂ। ਚਲੋ ਧੰਨ ਭਾਗ, ਸਾਨੂੰ ਦਰਸ਼ਨ ਹੋਏ, ਦੁਬਾਰੇ ਆਸ਼ੀਰਵਾਦ ਮਿਲਿਆ ਤੁਹਾਡਾ। ਹੋਰ ਚੜ੍ਹਦੀ ਕਲਾ ਅੱਜ?
ਸਾਡਾ ਬਾਜਾ ਵਾਲਾ ਸਾਡੇ ਨਾਲ ਸ਼੍ਰੀ
ਸਹੀ ਗੱਲ ਆ, ਸਹੀ ਗੱਲ ਆ ਬੇਬੇ, ਸਹੀ ਗੱਲ ਆ,
ਉਹਨਾਂ ਦੀਆਂ ਸਿੰਘਣੀਆਂ ਵਾ ਆਪਾਂ।
ਸਹੀ ਗੱਲ ਆ। ਇਹ ਇਹ ਸਾਡੀਆਂ ਬੇਬੇ ਹੋਣੀਆਂ ਚੜ੍ਹਦੀ ਕਲਾ ਚ ਨੇ। ਸਾਨੂੰ ਗੁਰੂ ਬਾਜਾਂ ਵਾਲੇ ਨੇ ਚੜ੍ਹਦੀ ਕਲਾ ਚ ਹੀ ਰਹਿਣਾ ਸਿਖਾਇਆ। ਜਿੰਦਾ।